ਕੀ ਨਾ ਥੋੜਾ ਬਾਈ ਸੁਖਵੀਰ ਸਿੰਘ ਨਾਮ ਬਾਈ ਪੜਾ ਕਿਹੜਾ ਪਿੰਡ ਹੈ ਜਸਤਵਾਲ ਹੈ ਹੂੰ ਇਹ ਪਾੜ पे ਪੈ ਸਕਦਾ ਹੈ ਪਾੜ ਤੇ ਪਾੜ ਬਹੁਤ ਗੱਲ ਬਹੁਤ ਰਾਤ ਡਾਕਟਰ ਨੂੰ ਵੀ ਕੀ ਗਏ ਸੀ ਪਰ ਕੋਈ ਚਾਲ ਪੈਂਦੀ ਹੋਈ ਨਹੀਂ ਰਾਤ ਸਰਵਾਈ ਕੋਈ ਲੈ ਨਾ ਪਾਣੀ ਨਹੀਂ ਕਿਟਾਇਆ ਇਹਨਾਂ ਨੇ ਕੋਈ ਆ ਕੇ ਕਿਹਾ ਕੋਈ ਥੱਲੇ ਡੁੱਬੀ ਗਈ ਇਹ ਇਹ ਲੈ ਵੀ ਮੈਕਮੇ ਦੀ ਅੰਗੇਲੀ ਵੀ ਹੈ ਇਹ ਉਹ ਪਹਿਲਾਂ ਉਸ ਤੇ ਟੀਕ ਦਿੱਤਾ ਸੀ ਇੱਧਰ ਕਿਤੇ ਇਹਨਾਂ ਨੇ ਠੀਕ ਆ ਸੋ ਅੰਗੇਲੀ ਕਿਹਦੀ ਲੱਗ ਰਹੀ ਹੈ ਤੁਹਾਨੂੰ ਇਹ ਤਾਂ ਵੀ ਹੋ ਗਿਆ ਮੈਨੂੰ ਲੈ ਕੇ ਵੀ ਨਾ ਕਿ ਨਾ ਅਜੇ ਤੱਕ ਹਾਂ ਜੇ ਮੇਰਾ ਨਾਮ ਨਾਜਰ ਸਿੰਘ ਹੈ ਜੀ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਜਸੂ ਵਾਲਾ ਜੀ ਜੀ ਐਜੇ ਬੁਰਦਵਾ ਪਰੰਪਰ ਤੇ ਦੂਜੀ ਵਾਰ ਇਹ ਮੈਂ ਜੀ ਸੋ ਇੱਕ ਕੀ ਦਿੱਕਤ ਹੈ ਕੀ ਨਹਿਰ ਨੂੰ ਪਾੜ ਪੈ ਗਿਆ ਜੀ ਕੱਲ ਦਾ ਤਕਰੀਬਨ 11:00 ਵਜੇ ਜੀ ਪਾੜ ਗਿਆ ਜੀ ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ ਇਹ ਜੇ ਟੁੱਟ ਜਾਂਦੀ ਹੈ ਤਾਂ ਸੈਂਟਰ ਪਟਿਆਲੇ ਦਾ ਤਬਾਹ ਕਰ ਸਕਦੀ ਹੈ ਸੋ ਲੱਗਦਾ ਹੈ ਕਿ ਇਹਦੀ ਰਿਪੇਅਰ ਹੋਣੀ ਚਾਹੀਦੀ ਸੀ ਟਾਈਮ ਤੇ ਜ਼ਰੂਰ ਹੁਣ ਕੀ ਦੇ ਦੀ ਹੂੰ ਪਹਿਲਾਂ ਰਿਪੇਅਰ ਹੋਈ ਸੀ ਜਿਹੜੀ ਉਹ ਪਹਿਲਾਂ ਉਧਰ ਕਰੀ ਸੀ ਰਿਪੇਅਰ ਉਹ ਬਾਕੀ ਇਹ ਲੁੜਾ ਰਿਹਾ ਹੁੰਦੀ ਸੀ ਹੂੰ ਇਹ ਕੋਲਾਬਤ ਕਰਾ ਪ੍ਰੋਟੈਕ ਜੇ ਵੀ ਨਾਲ ਨਾਲ ਦੇ ਕੋ 13 ਪੈਂਦੀ ਆ ਜਾਰੀਆਂ ਨਹੀਂ ਪਤਾ ਕਾਲੀ ਕਿਵੇਂ ਹੂੰ ਸੋ ਲੱਗਦਾ ਅੰਗੈਲੀ ਕਿਦੀ ਲੱਗਦੀ ਆ ਤੁਹਾਨੂੰ ਸਰਕਾਰ ਦੀ ਅੰਗੈਲੀ ਆ ਜੀ ਹੂੰ ਰਾਤ ਆਏ ਸੀਗੇ ਕਹਿੰਦੇ ਪਾਣੀ ਘਟਾਇਆ ਲੱਗਦਾ ਹੈ ਨੇ ਪਾਣੀ ਦੇ ਵਹਾਅ ਨੂੰ ਦੇਖ ਕੇ ਇੱਕ ਥੋੜੀ ਜਿਹੀ ਇੱਥੇ ਝਾਲ ਪੈਂਦੀ ਆ ਝਾਲ ਕਰਕੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ ਹੂੰ ਇਹ ਨਹੀਂ ਪਤਾ ਕਿਹੜੇ ਵੇਲੇ ਨੁਕਸਾਨ ਹੋ ਸਕਦਾ ਹੈ ਤੇ